ਕੀ ਕਰ ਕਾਹਦਾ ਹੈਗਾ ਥੱਲੇ ਰੱਖ ਲਓ ਸਰ, ਥੋੜ੍ਹਾ ਜਿਹਾ ਨੀਚੇ ਕਰੋ। ਹਾਂਜੀ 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 ਸਰ।
ਅੱਛਾ, ਠੀਕ ਆ।
SSP Khanna Amneet Kondal ma'am ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਕ ਪੂਰੇ ਜ਼ਿਲ੍ਹੇ ਵਿੱਚ ਸਪੈਸ਼ਲ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਅਸੀਂ ਵੱਖ-ਵੱਖ ਜਗ੍ਹਾ ਜਿਹੜੇ ਸਾਡੇ ਮਾੜੇ ਅਨਸਰ ਨੇ ਉਹਨਾਂ ਦੇ ਘਰ, ਜਿਹੜੇ ਸਾਡੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨ ਨੇ, ਉੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਤਾਂ ਕਿ ਸਾਨੂੰ ਵੱਧ ਤੋਂ ਵੱਧ ਰਿਕਵਰੀ ਹੋ ਸਕੇ, ਜਿਹੜੇ ਮਾੜੇ ਅਨਸਰ ਨੇ ਉਹਨਾਂ 'ਤੇ ਕੋਈ ਸਟ੍ਰਿਕਟ ਐਕਸ਼ਨ ਲਿੱਤਾ ਜਾ ਸਕੇ ਜੀ।
ਤੇ ਕੋਈ ਅੱਜ ਕੋਈ ਆਸ ਹੈਗੀ ਰਿਕਵਰ ਹੋਣ ਦੀ ਤੁਹਾਨੂੰ ਕੋਈ?
ਹਾਂਜੀ, ਸਾਨੇ ਆਪਣੇ ਸੋਰਸਿਸ ਤੇ ਆਪਣੇ ਪੂਰੇ ਟਾਰਗੇਟ ਫਿਕਸ ਕੀਤੇ ਹੋਏ ਨੇ ਤੇ ਸਾਨੂੰ ਪੂਰੀ ਆਸ ਹੈ ਕਿ ਅੱਜ ਕੋਈ ਨਾ ਕੋਈ ਸਾਨੂੰ ਰਿਕਵਰੀ ਮਿਲੇਗੀ ਜੀ।
ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਚੱਲੇ ਰਹਿਣਗੇ?
ਹਾਂਜੀ, ਸਾਡਾ ਹੁਣ ਜਿਹੜੇ ਕਾਸੋ ਆਪਰੇਸ਼ਨ ਨੇ ਕੰਟੀਨਿਊਸਲੀ ਚੱਲਦੇ ਰਹਿਣਗੇ ਜੀ।
ਸਰਕਾਰ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸ਼ਰਾਰਤੀ ਅਨਸਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਨਸ਼ੇ ਦੇ ਸਪੈਸ਼ਲੀ ਵਪਾਰ ਕਰਦੇ ਹਨ ਕਿ ਉਹਨਾਂ ਨੂੰ ਆਪਣਾ ਵਪਾਰ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਜਿਹੜੇ ਸਾਡੇ ਯੂਥ ਨੂੰ ਗਲਤ ਰਾਹ 'ਤੇ ਚੱਲ ਰਹੇ ਹਨ, ਉਹਨਾਂ ਨੂੰ ਸਿੱਧੇ ਰਾਹ 'ਤੇ ਚੱਲਣਾ ਚਾਹੀਦਾ ਜੀ।
ਸਰ, ਕਿੰਨੀ ਜ਼ਿਆਦਾ ਸਟਰੋਂਗ ਹੋਏਗੀ ਜੀ ਜਿਹੜੀ ਇਹ ਆਪਣੇ ਵੱਲੋਂ ਸਰਚ ਆਪਰੇਟ ਕੀਤਾ ਜਾਵੇਗਾ ਜੀ, ਚੱਲ ਰਿਹਾ ਹੈ?
ਚੱਲ ਰਹੀ ਆ, ਜਿਹੜੀ ਚੱਲ ਰਿਹਾ।
ਇਹ ਅਸੀਂ ਕਾਫੀ ਦਿਨਾਂ ਦੀ ਪਲੈਨਿੰਗ ਕਰ ਰਹੇ ਹਾਂ। ਅਸੀਂ ਕਾਫੀ ਸੋਰਸਿਸ ਆਪਣੇ ਕਾਇਮ ਕਰ ਰੱਖੇ ਹਨ ਤੇ ਸਾਨੂੰ ਉਮੀਦ ਹੈ ਕਿ ਅੱਜ ਸਾਨੂੰ ਕੋਈ ਵਧੀਆ ਰਿਕਵਰੀ ਮਿਲੇਗੀ ਜੀ।
ਸਰ, ਕਿੰਨੀ ਵੱਡੀ ਫੋਰਸ ਆਪਾਂ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਸਾਹਿਬਾਨ ਨੇ ਜੀ, ਜਿਨ੍ਹਾਂ ਵੱਲੋਂ ਇਹ ਸਾਰਾ ਕਿਵੇਂ ਕੀਤਾ ਜਾਵੇਗਾ ਜੀ, ਕੰਮ ਕਿੱਥੋਂ ਸ਼ੁਰੂ ਕੀਤਾ ਜਾਵੇਗਾ ਸਰ?
ਇਹ ਪੂਰੇ ਡਿਸਟ੍ਰਿਕਟ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਹੈ ਜੀ। ਸਬ ਡਿਵੀਜ਼ਨ ਵਾਈਜ਼ ਪੂਰੀ ਫੋਰਸ ਲੱਗੀ ਹੈ ਤੇ ਸਬ ਡਿਵੀਜ਼ਨ 'ਚ ਵੱਖ-ਵੱਖ ਜਗ੍ਹਾ 'ਤੇ ਇਹ ਕਾਸੋ ਆਪਰੇਸ਼ਨ ਹੋਵੇਗਾ ਜੀ।
ਸਰ ਜੀ, ਇੱਕ ਦੋਰਾਹੇ ਸ਼ਹਿਰ ਦੇ ਵਿੱਚ ਚਿੱਟੇ ਨਾਲ ਮੌਤਾਂ ਕਾਫੀ ਹੋ ਰਹੀਆਂ ਨੇ।
ਸਰ, ਕੁਝ ਲੋਕ
ਕਿਸੇ ਇੱਕ ਲੇਡੀ ਦਾ ਨਾਮ ਬੋਲ ਰਿਹਾ ਉੱਥੇ ਚਿੱਟੇ ਦੇ ਵਿੱਚ, ਜੋ ਲੱਕੜ ਮੰਡੀ 'ਚ ਰਹਿੰਦੀ ਆ, ਤੇ ਉਸ ਦੀ ਤੁਸੀਂ ਵੀ ਇਨਵੈਸਟੀਗੇਸ਼ਨ ਕੀਤੀ ਆ ਸਰ?
ਨਹੀਂ, ਦੇਖੋ ਜੀ, ਹਜੇ ਸਾਨੂੰ ਕੋਈ ਐਸਾ ਇਨਫੋਰਮੇਸ਼ਨ ਆਈ ਨਹੀਂ ਹੈਗੀ ਥਾਣੇ ਵਿੱਚ ਜਿਹਦੇ ਅੰਦਰ ਇਹ ਕੋਈ ਗੱਲ ਸਾਹਮਣੇ ਆਈ ਹੋਵੇ। ਬਾਕੀ ਅਗਰ ਕੋਈ ਸਾਨੂੰ ਕੋਈ ਚਿੱਟਾ ਵੇਚ ਰਿਹਾ ਹੈ, ਪਲੀਜ਼ ਸਾਨੂੰ ਕੋਈ ਇਨਫੋਰਮੇਸ਼ਨ ਦਿਓ ਤਾਂ ਕਿ ਅਸੀਂ ਉਸਦੇ ਇਮੀਡੀਏਟਲੀ ਐਕਟ ਕਰ ਸਕੀਏ।
ਸਰ, ਇਸ ਸਰਚ ਆਪਰੇਸ਼ਨ ਦੇ ਤਹਿਤ ਦੌਰਾਨ ਆਪਾਂ ਕਿਹੜੇ ਕਿਹੜੇ ਪੁਆਇੰਟਸ ਦੇ ਉੱਪਰ ਮੇਨ ਆਪਾਂ ਟਾਰਗੇਟ ਰੱਖਾਂਗੇ ਜੀ ਆਪਾਂ ਕਰਾਂਗੇ ਜੀ?
ਨਹੀਂ, ਦੇਖੋ ਜੀ, ਅਸੀਂ ਜਿਨ੍ਹਾਂ ਦੇ ਟਾਰਗੇਟ ਕਰਨੇ, ਜਿਹੜੇ ਸਾਡੇ ਟਾਰਗੇਟਸ ਨੇ, ਉਹ ਅਸੀਂ ਪਬਲਿਕਲੀ ਆਊਟ ਨਹੀਂ ਕਰ ਸਕਦੇ। ਜਦੋਂ ਸਾਡੇ ਕੋਲ ਕੋਈ ਰਿਕਵਰੀ ਹੋ ਗਈ, ਅਸੀਂ ਫੇਰ ਹੀ ਦੱਸ ਸਕਾਂਗੇ ਜੀ।
ਸਰ, ਪਬਲਿਕ ਤੋਂ ਕਿਵੇਂ ਆਪਾਂ ਹੈਲਪ ਲਵਾਂਗੇ ਜੀ ਇਹਦੇ ਵਿੱਚ ਜੀ?
ਸਾਨੂੰ ਪਬਲਿਕ ਤੋਂ ਇਹੀ ਅਪੀਲ ਹੈ ਕਿ ਉਹ ਜਿਨ੍ਹਾਂ ਨੂੰ ਵੀ ਕੋਈ ਇਨਫੋਰਮੇਸ਼ਨ ਹੈ, ਕੋਈ ਡਰੱਗਸ ਵੇਚਦੇ ਦੀ, ਕੋਈ ਚਿੱਟਾ ਵੇਚਦੇ ਦੀ, ਸਾਨੂੰ ਚਾਹੇ ਡਿਸਕਰੀਟਲੀ ਦੱਸ ਦੇਣ। ਅਸੀਂ ਉਹਨਾਂ ਦਾ ਨਾਮ ਕਿਤੇ ਆਊਟ ਨਹੀਂ ਕਰਾਂਗੇ ਤੇ ਅਸੀਂ ਇਮੀਡੀਏਟਲੀ ਉਹ ਬੰਦੇ ਉੱਤੇ ਰੇਡ ਕਰਕੇ ਉਹਨੂੰ ਉਹ ਤੋਂ ਬਰਾਮਦਗੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।